ਗੁੱਡ ਵਾਲੀ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ Namol ਰੈਕਰਡਸ ਦੇ ਚੈਨਲ ਤੇ। ਤੇ ਇਹ ਹੈ ਗੁਰੂ ਰਵਿਦਾਸ ਜੀ ਦੀ ਪਿਕਚਰ ਬਣਾਈ ਸੀ ਆਪਣੇ ਛੋਟੇ ਭਤੀਜੇ ਨੇ, ਹਰਮਨ ਨੇ। ਬਹੁਤ ਸੋਹਣੀ ਪੇਂਟਿੰਗ ਕਰਦਾ ਗਾ, ਬੱਚੇ ਦਾ ਇੰਟਰਸਟ ਹੈ ਇਹਦੇ ਵਿੱਚ, ਸੋਹਣੀ ਬਣਾਈ ਹੈ। ਇਹ ਹਰਮਨ ਹੈ, ਜੱਸ ਹੈ ਵੱਡਾ ਭਤੀਜਾ, ਤੇ ਇੱਧਰ ਗੁਰੂ ਸਾਹਿਬ ਬੈਠੇ ਨੇ। ਪਿਕਚਰ ਦੇਖੋ ਕਿੰਨੀ ਸੋਹਣੀ ਬਣਾਈ ਹੈ ਸ੍ਰੀ ਗੁਰੂ ਰਵਿਦਾਸ ਜੀ ਦੀ। ਉਸ ਤੋਂ ਬਾਅਦ ਚੋਬਰ ਕਹਿੰਦਾ ਮੈਂ ਡੰਡ ਲਾਉਣੇ ਆ ਬਰੋਬਰ ਤੁਹਾਡੇ ਪਾਪਾ। ਦੇਖੋ ਗਿਣਤੀ ਵੀ ਨਾਲ ਨਾਲ ਕਰਦਾ ਕਾਊਂਟ ਇਹ, ਕਿੰਨੇ ਡੰਡ ਹੋ ਗਏ। 1 ਤੋਂ ਬਾਅਦ ਸਿੱਧਾ 6 ਲਿਆਉਂਦਾ ਚੋਬਰ ਇਹ। ਸਾਹਮਣੇ ਰੱਖੇ ਹੋਏ ਨੇ ਕਬੂਤਰ, ਇੱਕ ਸ਼ੌਂਕ ਕਬੂਤਰਬਾਜੀ ਦਾ, ਦੂਜਾ ਚਸਕਾ ਜੂਏ ਦੀ ਬਾਜੀ ਦਾ। ਗੁਣੂ ਨੇ ਲਾ ਲਏ ਡੰਡ। ਤੋਂ ਬਾਅਦ ਅਮਨ ਆ ਗਿਆ ਸੀ, ਭੂਆ ਦਾ ਮੁੰਡਾ, ਮੈਨੂੰ ਲੈਣ ਗੱਡੀ 'ਚ। ਫਿਰ ਆਪਾਂ ਚੱਲ ਗਏ ਸੰਗਰੂਰ, ਕਿਉਂਕਿ ਅੱਜ ਸੀ ਆਪਣਾ ਵੀਕ ਆਫ ਤੇ ਅੱਜ ਕਰਨੀ ਸੀ ਆਪਾਂ ਫੁੱਲ ਮਸਤੀ। ਗੱਡੀ ਦੇ ਵਿੱਚ ਚੱਲ ਗਏ, ਨਾਲ ਆਪਣਾ ਯਾਰ ਹੈ ਖਾਨ, ਖਾਨ ਆਪਣਾ ਈਲ ਵਾਲਾ ਯਾਰ ਬੇਲੀ, ਬਹੁਤ ਘੈਂਟ ਬੰਦਾ ਹੈ। ਰਸਤੇ 'ਚ ਜਾਂਦੇ ਹੁੰਦੇ ਕਈ ਗੱਲਾਂ ਕੀਤੀਆਂ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਹੋਏ ਸੌਂਗ ਲਗਾ ਕੇ ਹੁਸਤਿੰਦਰ ਦਾ। ਇਹ ਪਿੱਛੇ ਬੈਠਾ ਅਮਨ ਭੂਆ ਦਾ ਮੁੰਡਾ, ਤੇ ਇੱਧਰ ਆਪਣਾ ਚੋਬਰ ਖਾਨ ਯਾਰ ਬੇਲੀ। ਇਹ ਨੰਬਰ ਵੀ ਸੇਵ ਇੱਕੋ ਹੀ ਕੀਤਾ ਕਿ ਖਾਨ ਯਾਰ ਬੇਲੀ। ਵੀਕ ਆਫ ਵਾਲੇ ਦਿਨ ਐ ਹੁੰਦਾ ਵੀ ਬਸ ਅੱਜ ਦਾ ਦਿਨ ਤੁਸੀਂ ਨਜ਼ਾਰੇ ਲੈ ਲਓ, ਕੱਲ੍ਹ ਨੂੰ ਫੇਰ ਉਹੀ ਕੰਮ ਤੇ। ਇਹ ਭਾਈ ਸਾਹਿਬ ਰੈਸਟ ਕਰ ਰਹੇ ਨੇ ਹੁਣ। ਪੂਰਾ ਫੰਕਸ਼ਨ ਕੀਤਾ ਕੱਲ੍ਹ ਸੰਗਰੂਰ ਦੇ ਵਿੱਚ, ਸੰਗਰੂਰ ਦੀਆਂ ਮਾਰੀਆਂ ਗੇੜੀਆਂ। ਤੇ ਖਾਨ ਕਹਿੰਦਾ ਮੇਰੀ ਵੀ ਵੀਡੀਓ ਨਾਲ ਲੈ ਲਈਂ, ਮੈਂ ਕਿਹਾ ਜ਼ਰੂਰ। ਵਧੀਆ ਦਿਲ ਦਾ ਨਾਈਸ ਪਰਸਨ ਆ ਯਾਰ, ਬਹੁਤ ਘੈਂਟ ਗੁੱਡ ਬੰਦਾ ਗਾ। ਸਤਿਗੁਰ ਤੂੰ ਗੱਡੀ ਦੇ ਮੂਹਰੇ ਲਿਖਾਇਆ, ਬਹੁਤ ਤਕੜੀ ਜਗ੍ਹਾ ਇਹਨਾਂ ਦੇ ਪਿੰਡ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਕਮੈਂਟ ਜ਼ਰੂਰ ਕਰਿਓ। ਇਸੇ I think ਅਗਲੇ ਮਹੀਨੇ ਮੇਲਾ ਭਰਦਾ ਹੁੰਦਾ, ਬਹੁਤ ਵੱਡਾ ਮੇਲਾ ਭਰਦਾ ਉੱਥੇ ਵੀ ਸਤਿਗੁਰ ਤੂੰ ਜੀ ਦਾ। ਗੱਡੀ 'ਚ ਸੁਣ ਰਹੇ ਸੀ ਗਾਣੇ, ਆਪਾਂ ਨੇ ਵੋਲੀਅਮ ਜਿਹੜੀ ਮਿਊਟ ਕੀਤੀ ਹੋਈ ਆ। ਬਹੁਤ ਵਧੀਆ ਲੱਗਦਾ ਕਦੇ ਕਦੇ ਰੈਸਟ ਕਰਕੇ ਇੰਜੋਏ ਕੀਤਾ। ਤੇ ਖਾਨ ਨਾਲ ਬੈਠੇ ਆਪਾਂ ਕਰ ਰਹੇ ਸੀ ਗੱਲਾਂ ਬਾਤਾਂ। ਕਹਿੰਦਾ ਇੱਧਰ ਡੰਪ ਆ ਗਾ, ਜਿੰਨੀ ਮਰਜ਼ੀ ਸਸਤੀ ਚੱਕ ਲਓ। ਕਹਿੰਦਾ ਧੌਣ ਲਹਿ ਜੇ ਪਰ ਐਨਕ ਨਹੀਂ ਲੈਣੀ ਚਾਹੀਦੀ, ਇਸੇ ਕਰਕੇ ਆਪਾਂ ਐਨਕ ਪਾ ਰੱਖੀ ਆ, ਕਿਉਂਕਿ ਵੀਕ ਆਫ ਆ, ਤੁਹਾਨੂੰ ਪਤਾ ਹੀ ਆ ਕਿ ਅੱਜ ਫੁੱਲ ਇੰਜੋਏ ਹੋ ਰਿਹਾ। ਖਾਨ ਨੂੰ ਹੋ ਗਿਆ ਸੀ ਪੂਰਾ ਸਰੂਰ, ਕਹਿੰਦਾ ਲਵ you ਜਾਨੇ, ਤੇ ਲਵ you ਸਾਰਿਆਂ ਨੂੰ। ਵੀਡੀਓ ਨੂੰ।